ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਹੋਪ ਤੁਸੀਂ ਸਾਰੇ ਵਧੀਆ ਹੋਗੇ। ਤੁਹਾਨੂੰ ਪਤਾ ਹੀ ਆਪਾਂ ਵੈਸ਼ਨੋ ਦੇਵੀ ਚੱਲੇ ਆ ਤੇ ਟਰੱਕ ਟਰੁੱਕ ਜਾਣ ਨਹੀਂ ਦੇ ਅੱਗੇ, ਆਪਦੀਆਂ ਟ੍ਰੇਨਾਂ ਟਰੂਨਾਂ ਤੇ ਜਾਵਾਂਗੇ। ਤੇ ਇਸ ਤੋਂ ਬਾਅਦ ਸਾਰੇ ਰੈਡੀ ਸ਼ੈਡੀ ਹੋ ਗਏ ਆ, ਢਾਈ ਤਿੰਨ ਵੱਜ ਚੁੱਕੇ ਆ, ਨਹਾ ਲਏ ਸਾਰੇ, ਬੈਗ ਬੂਗ ਹੋ ਗਏ ਪੈਕ। ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਕੀ ਕੀ ਕਰਦੇ ਆ, ਕੀ ਕੀ ਨਹੀਂ। ਹਾਂਜੀ, ਆਪਾਂ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਮਾਧੋਪੁਰ। ਮਾਧੋਪੁਰ ਤੋਂ ਜੰਮੂ ਜਾਵਾਂਗੇ, ਜੰਮੂ ਤੋਂ ਫਿਰ ਦੂਸਰੀ ਟ੍ਰੇਨ ਫੜਨੀ ਪੈਣੀ ਆਪਾਂ ਨੂੰ। ਦੇਖਦੇ ਹਾਂ ਅੱਗੇ ਅੱਗੇ। ਹਾਂਜੀ, ਟ੍ਰੇਨ ਵਗੈਰਾ ਆ ਗਈ ਹੈ ਤੇ ਆਪਾਂ ਚੱਲੇ ਮਾਧੋਪੁਰ ਤੋਂ ਜੰਮੂ। ਅੱਗ- ਅੱਗੋਂ ਦੂਸਰੀ ਟ੍ਰੇਨ ਚੇਂਜ ਕਰਨੀ ਪੈਣੀ ਜੰਮੂ ਤੋਂ ਕਟੜਾ ਵਾਲੀ। ਬਾਕੀ ਦੇਖਦੇ ਹਾਂ ਅੱਗੇ ਕੀ ਕੀ ਕਰਦੇ ਹਾਂ। ਟ੍ਰੇਨ ਆ ਗਈ ਹੈ, ਟ੍ਰੇਨ 'ਚ ਬਹਿ ਗਏ ਹਾਂ। ਆ ਤੁਸੀਂ ਦੇਖ ਸਕਦੇ ਹੋ ਸੰਗਤ ਬੈਠੀ ਹੋਈ ਹੈ ਇੱਥੇ।
ਉਹ ਚੈੱਕ ਕਰ, ਮੋਲ ਚੈੱਕ ਕਰ।
ਹਾਂਜੀ, ਤੁਹਾਨੂੰ ਪਤਾ ਹੀ ਆਪਾਂ ਮਾਤਾ ਵੈਸ਼ਨੋ ਦੇਵੀ ਚੱਲੇ ਹਾਂ ਤੇ ਜੰਮੂ ਪਹੁੰਚ ਗਏ ਹਾਂ। ਇਸ ਤੋਂ ਬਾਅਦ ਆਪਾਂ ਕਟੜਾ ਦੀ ਟ੍ਰੇਨ ਪਕੜਾਂਗੇ, ਉਸ ਤੋਂ ਬਾਅਦ ਆਪਾਂ ਮਾਤਾ ਵੈਸ਼ਨੋ ਦੇਵੀ ਚੜ੍ਹਾਈ ਸ਼ੁਰੂ ਕਰਾਂਗੇ। ਬਾਕੀ ਜੋ ਜੋ ਅਸੀਂ ਕਰਾਂਗੇ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਸਾਰਾ ਕੁਝ, ਨਾਲ ਵਲੋਗ ਨਾਲ ਜੁੜੇ ਰਹੋ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਤੇ ਤੇ ਸਟੇਸ਼ਨ ਤੇ ਪਹੁੰਚ ਚੁੱਕੀ ਹੈ ਕਟੜਾ। ਇਹ ਆਪਣੀ ਸਾਰੀ ਸੰਗਤ ਆਪਣੇ ਨਾਲ ਆ, ਤੁਹਾਨੂੰ ਦੇਖ ਸਕਦੇ ਹੋ। ਸਾਰੇ ਕਟੜਾ ਪਹੁੰਚ ਚੁੱਕੇ ਆ ਮਾਤਾ ਵੈਸ਼ਨੋ ਦੇਵੀ ਦਰਬਾਰ ਤੇ। ਹੁਣ ਚੜ੍ਹਾਈ ਚੜ੍ਹਨਗੇ, ਹੌਲੀ ਹੌਲੀ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਜਿਵੇਂ ਜਿਵੇਂ ਆਪਾਂ ਕਰਾਂਗੇ, ਠੀਕ ਹੈ। ਜਿੱਥੇ ਰੁਕਦੇ ਹਾਂ, ਸਟੇ ਕਰਦੇ ਹਾਂ, ਆਦ ਕੁਆਰੀ ਜੋ ਵੀ ਕਰਾਂਗੇ ਤੁਹਾਨੂੰ ਦਿਖਾਵਾਂਗੇ ਜ਼ਰੂਰ। ਹਾਂਜੀ, ਆਪਾਂ ਮਾਤਾ ਵੈਸ਼ਨੋ ਦੇਵੀ ਦੀ ਚੜ੍ਹਾਈ ਸ਼ੁਰੂ ਕਰਨ ਲੱਗੇ ਹਾਂ। ਆਈਡੀਆਂ ਵਗੈਰਾ ਆਪਣੀਆਂ ਮਿਲ ਗਈਆਂ। ਇਸ ਤੋਂ ਬਾਅਦ ਆਪਾਂ ਚੜ੍ਹਾਈ ਸ਼ੁਰੂ ਕਰਾਂਗੇ, ਸਾਰਾ ਤੁਹਾਨੂੰ ਦਿਖਾਵਾਂਗੇ ਜੋ ਜੋ ਆਪਾਂ ਕਰਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਮਾਤਾ ਵੈਸ਼ਨੋ ਦੇਵੀ ਦੀ ਦਾ ਗੇਟ ਹੈ, ਇੱਥੋਂ ਚੜ੍ਹਾਈ ਸ਼ੁਰੂ ਹੁੰਦੀ ਹੈ। ਇੱਥੇ ਪੂਰੀ ਰੌਣਕ ਹੈ ਮਾਤਾ ਦੇ ਦਰਬਾਰ ਤੇ, ਮਾਤਾ ਵੈਸ਼ਨੋ ਦੇਵੀ। ਦੇਖ ਸਕਦੇ ਹੋ ਜੰਨਤ। ਪਿੱਛੇ ਆਪਣੇ ਹੋਰ ਵੀ ਆ ਰਹੇ ਸੰਗਤ। ਇਹ ਬਾਣ ਗੰਗਾ ਜਿੱਥੇ ਆਪਾਂ ਇਸ਼ਨਾਨ ਵਗੈਰਾ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਥੋਂ ਦੀ ਰੌਣਕ।
ਹਾਂਜੀ, ਇਸ਼ਨਾਨ ਵਗੈਰਾ ਕਰ ਲਿਆ ਤੇ ਰੈਡੀ ਸ਼ੈਡੀ ਹੋ ਗਏ ਮੁੰਡੇ ਸਾਰੇ। ਕੱਪੜੇ ਵਗੈਰਾ ਆਪਾਂ ਚੇਂਜ ਕਰ ਲਏ ਆ। ਦੇਖ ਸਕਦੇ ਹੋ ਤੁਸੀਂ ਇੱਥੋਂ ਦਾ ਵਿਊ। ਬਾਕੀ ਚੜ੍ਹਦੇ ਆ ਚੜ੍ਹਾਈ ਹੁਣ ਮਾਤਾ ਵੈਸ਼ਨੋ ਦੇਵੀ ਦੀ, ਨਾਲ ਨਾਲ ਤੁਹਾਨੂੰ ਦਿਖਾਵਾਂਗੇ।
चलो बुलावा आया है, माता ने बुलाया है। चलो बुलावा आया है, माता ने बुलाया है। चलो बुलावा आया है, चलो बुलावा आया है, माता ने बुलाया है। ओ ऊंचे पर्वत पे रानी माँ ने दरबार लगाया है।
ਦੇਖੋ ਜੰਨਤ ਪਿੱਛੇ, ਦੇਖੋ ਬੱਦਲ ਵਗੈਰਾ ਕਿੰਨੇ ਨੀਚੇ ਥੱਲੇ। ਨਾਲ ਆਪਣੇ ਭਰਾ ਨੇ ਫੋਟੋ ਫੋਟੋ ਕਰਦੇ ਪਏ ਆ। ਢਾਈ ਤਿੰਨ ਕਿਲੋਮੀਟਰ ਆਪਾਂ ਆ ਚੁੱਕੇ ਆ। ਹਾਂਜੀ, ਦੇਖ ਸਕਦੇ ਹੋ ਤੁਸੀਂ ਇੱਥੋਂ ਦਾ ਵਿਊ। ਆਪਾਂ ਉੱਪਰ ਤੇ ਬੱਦਲ ਨੀਚੇ ਰਹਿ ਗਏ ਆ। ਤੁਸੀਂ ਦੇਖ ਸਕਦੇ ਹੋ ਇੱਥੋਂ ਦੀ ਲੋਕੇਸ਼ਨ ਘੈਂਟ ਲੋਕੇਸ਼ਨ, ਓਕੇ ਰਿਪੋਰਟ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਪਹੁੰਚ ਚੁੱਕੇ ਆ ਆਦਿ ਕੁਵਾਰੀ ਦੇ ਨੇੜੇ, ਕੋਲ ਹੀ ਉਹ ਆਦਿ ਕੁਵਾਰੀ ਹੈ ਤੇ ਪਹੁੰਚ ਚੁੱਕੇ। ਤੁਸੀਂ ਇੱਥੋਂ ਦਾ ਵਿਊ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਬਹੁਤ ਘੈਂਟ ਵਿਊ ਆ। ਕਹਿੰਦੇ ਜੰਨਤ 'ਚ ਆ ਗਿਆ, ਜੰਨਤ 'ਚ।
ਹਾਂਜੀ ਗਾਇਸ,
ਕਿੱਥੇ ਆ ਗਏ ਆਪਾਂ?
ਜੰਨਤ, ਜਿਹਨੂੰ ਕਹਿੰਦੇ ਆ ਜੰਨਤ।
ਆਪਾਂ ਇੱਥੇ ਅੱਜ ਸਟੇ ਕਰਾਂਗੇ ਨਾਈਟ। ਇਹ ਆਦਿ ਕੁਵਾਰੀ ਦੇ ਨਾਲ, ਗੁਫਾ ਦੇ ਨਾਲ ਬਣੀ ਹੋਈ ਜਗ੍ਹਾ ਸਟੇ ਕਰਨ ਵਾਸਤੇ।
ਹਾਂਜੀ, ਆਪਾਂ ਦੋ ਘੰਟੇ ਲਾਈਨ 'ਚ ਲੱਗੇ ਰਹੇ ਕੰਬਲ ਲੈਣ ਵਾਸਤੇ। ਕੰਬਲ ਵਗੈਰਾ ਲੈ ਲਏ ਆ, ਘਰਦਿਆਂ ਨੂੰ ਦੇਤੇ ਕੰਬਲ, ਉਹ ਸੁੱਤੇ ਪਏ ਆ। ਆਪਾਂ ਚੱਲੇ ਰੋਟੀ ਰੋਟੀ ਖਾਣ, ਕਹਿੰਦੇ ਭੁੱਖ ਲੱਗੀ, ਰੋਟੀ ਰੋਟੀ ਖਾਣ ਚੱਲੇ ਸੀਗੇ ਹੁਣ ਤੇ ਦੇਖਦੇ ਹਾਂ ਉੱਥੇ ਜਾ ਕੇ ਕੀ ਖਾਂਦੇ ਆ ਕੀ ਨਹੀਂ। ਦੇਖ ਸਕਦੇ ਹੋ ਤੁਸੀਂ ਰਾਤ ਨੂੰ ਆਦਕਵਾਰੀ ਦੀ ਰੌਣਕ। ਰਸ਼ ਦੇਖ ਲਓ ਕਿੰਨਾ ਹੋ ਗਿਆ। ਜਦੋਂ ਆਪਾਂ ਆਏ ਸੀ ਬਿਲਕੁਲ ਘੱਟ ਰਸ਼ ਸੀਗਾ, ਹੁਣ ਦੇਖ ਸਕਦੇ ਹੋ ਤੁਸੀਂ ਰਸ਼। ਬਹੁਤ ਜ਼ਿਆਦਾ ਠੰਡ ਹੈ ਹੁਣ ਤਾਂ। ਖਾਣਾ ਪੀਣਾ ਹੋ ਗਿਆ ਆਪਣਾ, ਓਕੇ ਰਿਪੋਰਟ ਸੀਗਾ। ਰਾਜਮਾ ਚਾਵਲ ਲਏ ਸੀ, ਇੱਕ ਕੜੀ ਚਾਵਲ, ਇੱਕ ਰਾਜਮਾ ਚਾਵਲ। ਰੇਟ ਵੀ ਜੈਨੂਅਨ ਸੀਗਾ। ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਠੀਕ ਹੈ ਸਾਰੇ? ਤੁਹਾਨੂੰ ਪਤਾ ਹੀ ਆਪਾਂ ਆਦਕਵਾਰੀ ਤੇ ਮੀਂਹ ਇੱਥੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਭਾਰੀ ਪੈ ਰਿਹਾ ਚਾਰ ਪੰਜ ਘੰਟਿਆਂ ਤੋਂ।
ਬੱਸ ਬਹੁਤ ਤੇਜ਼ ਆ ਰਹੀ ਹੈ ਬਾਈ, ਬਚ ਕੇ ਰਹੋ ਮੰਡੀ ਜੀ।
ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇੱਥੇ, ਚਾਰ ਪੰਜ ਘੰਟੇ ਹੋ ਚੁੱਕੇ ਆ ਮੀਂਹ ਪੈ ਰਿਹਾ। ਹਾਂਜੀ, ਗੁੱਡ ਮਾਰਨਿੰਗ ਜੀ। ਦੇਖ ਸਕਦੇ ਹੋ ਤੁਸੀਂ ਸਵੇਰ ਦਾ ਵਿਊ, ਸਵੇਰ ਦੇ ਸਾਢੇ ਛੇ ਹੋ ਚੁੱਕੇ ਆ ਤੇ ਰਾਤ ਬਹੁਤ ਜ਼ਿਆਦਾ ਬਾਰਿਸ਼ ਸੀਗੀ। ਬਾਰਿਸ਼ ਕਰਕੇ ਬਹੁਤ ਬੁਰਾ ਹਾਲ ਹੋਇਆ ਪਿਆ ਸਾਰਿਆਂ ਦਾ ਇੱਥੇ। ਬਾਕੀ ਕੋਈ ਗੱਲ ਨਹੀਂ, ਜੋ ਮਾਤਾ ਰਾਣੀ ਨੂੰ ਮਨਜ਼ੂਰ ਉਹੀ ਸਭ ਕੁਝ ਹੋਣਾ ਹੁੰਦਾ। ਵਿਊ ਚੈੱਕ ਕਰ ਸਕਦੇ ਹੋ ਤੁਸੀਂ ਇੱਥੇ, ਤੇ ਮਾਤਾ ਰਾਣੀ ਦੀ ਆਰਤੀ ਹੁੰਦੀ ਪਈ ਹੈ ਜੀ। ਹਾਂਜੀ, ਆਪਾਂ ਆਦਕਵਾਰੀ ਤੋਂ ਮਾਤਾ ਵੈਸ਼ਨੋ ਦੀ ਚੜ੍ਹਾਈ ਸ਼ੁਰੂ ਕਰਤੀ ਹੈ ਦੁਬਾਰਾ, ਸੈਕਿੰਡ ਡੇ ਆਪਣਾ। ਬਾਕੀ ਨਾਲ ਨਾਲ ਤੁਹਾਨੂੰ ਦਿਖਾਵਾਂਗੇ, ਠੀਕ ਹੈ।
ਜੀ। ਰਾਤੀ ਬਾਰਿਸ਼ ਦੇ ਕਰਕੇ ਵੇਖ ਲਓ ਕਿੰਨਾ ਨੁਕਸਾਨ ਹੋਇਆ ਇੱਥੇ।
ਪਤਾ ਨਹੀਂ ਕਿਹੜੇ ਪੱਥਰ ਡਿੱਗ ਜਾਣਾ ਉੱਤੋਂ ਸੁੱਟ ਕੇ ਸੁੱਟ ਕੇ।
ਇੱਧਰ ਆਇਆ। Jai Mata Di, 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 ਜੈ ਮਾਤਾ।
चलो बुलावा आया है, माता ने बुलाया है। ओ ऊंचे पर्वत पे रानी माँ ने दरबार लगाया है। चलो बुला।
ਆ ਗਏ ਜੀ ਮਾਤਾ ਵੈਸ਼ਨੋ ਦੇਵੀ ਦਾ ਦਰਬਾਰ, ਤੁਸੀਂ ਦੇਖ ਸਕਦੇ ਹੋ। ਆਪਾਂ ਕੱਲ ਦੁਪਹਿਰ ਦੋ ਵਜੇ ਤੋਂ ਚੱਲੇ ਸੀ, ਰਾਤ ਆਪਾਂ ਆਧਕਵਾਰੀ ਰੁਕੇ ਸੀ। ਸਵੇਰ ਦੇ ਸਾਢੇ ਅੱਠ ਹੋ ਗਏ ਤੇ ਆਪਾਂ ਪਹੁੰਚ ਚੁੱਕੇ ਹਾਂ ਮਾਤਾ ਵੈਸ਼ਨੋ ਦੇਵੀ ਦਰਬਾਰ। ਤੁਸੀਂ ਦੇਖ ਸਕਦੇ ਹੋ ਇੱਥੋਂ ਮਾਤਾ ਵੈਸ਼ਨੋ ਦੇਵੀ। ਆਪਾਂ ਮਾਤਾ ਵੈਸ਼ਨੋ ਦੇਵੀ ਆ ਗਏ, ਪਹੁੰਚ ਗਏ ਹਾਂ ਆਪਾਂ ਮਾਤਾ ਵੈਸ਼ਨੋ ਦੇਵੀ। ਤੁਸੀਂ ਦੇਖ ਸਕਦੇ ਹੋ ਇੱਥੋਂ। ਤੁਹਾਨੂੰ ਕਰਾਉਂਦੇ ਆ ਮਾਂ ਮਾਈ ਦੇ ਦਰਸ਼ਨ। ਸਵੇਰ ਦੇ ਅੱਠ ਚਾਲੀ ਹੋ ਗਏ, ਆਪਾਂ ਸਵੇਰ ਸੱਤ ਵਜੇ ਚੱਲੇ ਸੀਗੇ ਮੈਨੂੰ ਆਧਕਵਾਰੀ ਤੋਂ, ਇੱਕ ਘੰਟਾ ਚਾਲੀ ਮਿੰਟ 'ਚ ਆ ਗਏ ਆ। ਆ ਗਏ ਜੀ, ਆ ਗਏ। ਦੇਖ ਸਕਦੇ ਹੋ ਮਾਤਾ ਵੈਸ਼ਨੋ ਦੇਵੀ ਦੀਆਂ ਰੌਣਕਾਂ।
तूने मुझे बुलाया शेरां वालिए, मैं आया मैं आया शेरां वालिए।
ओ जोता वालिए, पहाड़ा वालिए, ओ मेहरा वालिए।
तूने मुझे बुलाया शेरां वालिए, मैं आया मैं आया शेरां वालिए।
ਹਾਂਜੀ, ਨਹਾ ਲਏ ਆਪਾਂ, ਸਭ ਰੈਡੀ ਸ਼ੈਡੀ ਹੋ ਗਏ ਆ। ਇਸ ਤੋਂ ਬਾਅਦ ਕਹਿੰਦੇ ਫੋਨ ਵਗੈਰਾ ਅੱਗੇ ਨਹੀਂ ਜਾਂਦੇ ਨੇ, ਪਰਸ ਵਗੈਰਾ ਅੱਗੇ ਨਹੀਂ ਜਾਂਦੇ ਨੇ। ਇਸ ਤੋਂ ਬਾਅਦ ਆਪਾਂ ਚੱਲੇ ਦਰਸ਼ਨ ਕਰਨ ਮਾਤਾ ਵੈਸ਼ਨੋ ਦੇਵੀ ਦੇ। ਫੋਨ ਆਪਣਾ ਬੰਦ ਹੋ ਗਿਆ।
ਹਾਂਜੀ, ਆਪਾਂ ਮਾਤਾ ਵੈਸ਼ਨੋ ਦੇਵੀ ਦਰਸ਼ਨ ਕਰ ਲਏ ਆ। ਹੁਣ ਆਪਾਂ ਚੱਲੇ ਹਾਂ ਬਾਬਾ ਭੈਰਵਨਾਥ ਜੀ। ਆਪਣਾ ਫੋਨ ਬੰਦ ਹੋ ਗਿਆ ਸੀਗਾ, ਤਾਂ ਕਰਕੇ ਵੀਡੀਓ ਨਹੀਂ ਬਣਾਈ, ਆਪਾਂ ਵਲੋਗ ਵਗੈਰਾ ਕੰਟੀਨਿਊ ਕਰ ਪਾਏ। ਦਸ ਪਰਸੈਂਟ ਫੋਨ ਹੁਣ ਚਾਰਜ। ਕਹਿੰਦੇ ਭੁੱਖ ਲੱਗੀ ਹੈ, ਕੁਝ ਖਾਣ ਪੀਣ ਲੱਗੇ ਆ। ਇੱਥੇ ਆਇਓ। Jai Mata Di. ਹਾਂਜੀ, ਆਪਾਂ ਮਾਤਾ ਵੈਸ਼ਨੋ ਦੇਵੀ ਦਰਸ਼ਨ ਕਰਕੇ ਹੁਣ ਜਾ ਰਹੇ ਹਾਂ ਭੈਰਵਨਾਥ ਜੀ। ਇਸ਼ਨਾਨ ਵਗੈਰਾ ਕਰ ਲਿਆ ਸੀਗਾ ਤੇ ਆਪਾਂ ਵਲੋਗ ਕੰਟੀਨਿਊ ਨਹੀਂ ਕਰ ਪਾਏ, ਆਪਣਾ ਹੋ ਗਿਆ ਫੋਨ ਬੰਦ। ਰੋਟੀ ਵਗੈਰਾ ਖਾ ਲਈ ਆਪਾਂ ਤੇ ਹੁਣ ਚੱਲੇ ਆਪਾਂ ਭੈਰੋ ਬਾਬਾ ਦੇ ਮੰਦਿਰ ਤੇ ਮੱਥਾ ਟੇਕਣ। ਇੱਥੋਂ ਉੱਪਰ ਦੋ ਕਿਲੋਮੀਟਰ ਹੈ। ਕਹਿੰਦੇ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਫੇਰ ਹੀ ਸਫਲ ਹੁੰਦੀ ਹੈ ਜੇ ਆਪਾਂ ਭੈਰੋ ਬਾਬਾ ਦੇ ਦਰਸ਼ਨ ਕਰਦੇ ਹਾਂ। ਜਾ ਰਹੇ ਹਾਂ ਆਪਾਂ ਬਾਬਾ ਭੈਰੋਨਾਥ ਜੀ ਮੰਦਿਰ। ਦੇਖ ਸਕਦੇ ਇੱਥੇ ਜੋ ਬਜ਼ੁਰਗ ਹੈ, ਨਹੀਂ ਤੁਰਿਆ ਜਾਂਦਾ, ਉਹ ਟਰੋਲੀਆਂ ਤੇ ਜਾਂਦੇ ਇੱਥੇ। ਤੁਸੀਂ ਦੇਖ ਸਕਦੇ ਹੋ ਭੈਰੋਨਾਥ ਬਾਬਾ ਦੀ ਬਹੁਤ ਔਖੀ ਚੜ੍ਹਾਈ ਹੈ। ਬਾਕੀ ਹਿੰਮਤ ਨਹੀਂ ਹਾਰਦੇ, ਚੜਾਂਗੇ ਜ਼ਰੂਰ। ਭੈਰੋ ਬਾਬਾ ਕੀ ਜੈ, ਭੈਰੋ ਬਾਬਾ ਕੀ ਜੈ। ਬੱਦਲਾਂ ਕਰਕੇ ਹੋ ਗਿਆ ਹਨੇਰਾ, ਸਾਰੀ ਸੰਗਤ ਆਪਣੇ ਅੱਗੇ ਚਲੀ ਗਈ ਆ। ਬੱਦਲ ਥੱਲੇ ਤੇ ਆਪਾਂ ਉੱਤੇ ਹੋਏ ਪਏ ਆ। ਅੱਜ ਜੰਨਤ 'ਚ ਪਹੁੰਚ ਚੁੱਕੇ ਹਾਂ ਆਪਾਂ। ਇੱਥੇ ਕਿਸਮਤ ਵਾਲਾ ਕੋਈ ਕੋਈ ਪਹੁੰਚਦਾ ਹੈ। ਦੇਖ ਸਕਦੇ ਹੋ ਤੁਸੀਂ ਬੱਦਲ। ਹਾਂਜੀ, ਆਪਾਂ ਬਾਬਾ ਭੈਰੋਨਾਥ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਨੀਚੇ ਕੁਝ ਦਿਸਦਾ ਹੀ ਨਹੀਂ ਪਿਆ, ਬੱਦਲ ਇੰਨੇ ਜ਼ਿਆਦਾ ਹੈ।
ਮੇਰੀਆਂ ਤਾਂ ਅੱਖਾਂ ਬੰਦ ਹੋ ਗਈਆਂ।
ਬੱਦਲਾਂ ਕਰਕੇ ਹਨੇਰਾ ਹੋ ਗਿਆ। ਆਪਾਂ ਪਹੁੰਚ ਚੁੱਕੇ ਹਾਂ ਭੈਰੋਨਾਥ ਬਾਬਾ ਜੀ ਦੇ ਦਰ ਤੇ। ਤੁਸੀਂ ਦੇਖ ਸਕਦੇ ਹੋ ਰੌਣਕ। ਪਿੱਛੇ ਕੁਝ ਵੀ ਨਹੀਂ ਦੇਖ ਰਹੇ, ਇੰਨੇ ਜ਼ਿਆਦਾ ਬੱਦਲ ਆ ਨਾ, ਬਹੁਤ ਜ਼ਿਆਦਾ। ਲਾਈਨਾਂ ਲੱਗ ਚੁੱਕੀਆਂ ਬਾਬਾ ਭੈਰੋਨਾਥ ਜੀ ਮੰਦਿਰ ਦੇ ਲਈ, ਦਰਸ਼ਨ ਦੇ ਲਈ।
ਅਗਲਾ ਹੀ ਕੈਮਰਾ ਚਲਾ ਲਾ।
ਚੱਲਣਾ ਨਹੀਂ।
ਉਹ ਬਾਬਾ ਭੈਰੋਨਾਥ ਜੀ ਦਾ ਮੰਦਿਰ ਹੈ ਜੀ। ਆਪਾਂ ਦਰਸ਼ਨ ਕਰ ਲਏ ਆ, ਉੱਥੇ ਫੋਨ ਵਗੈਰਾ ਨਹੀਂ ਅਲਾਓ ਕਰਦੇ ਸੀ, ਆਪਾਂ ਫੋਨ ਵਗੈਰਾ ਨਹੀਂ ਚਲਾਇਆ। ਰਸ਼ ਤੁਸੀਂ ਦੇਖ ਸਕਦੇ ਜੇ। ਇਹ ਹੈ ਬਾਬੇ ਭੈਰੋਨਾਥ ਦੀ ਰੌਣਕ। ਆਪਾਂ ਮਾਤਾ ਵੈਸ਼ਨੋ ਦੇਵੀ ਦਰਸ਼ਨ ਕਰਕੇ ਬਾਬਾ ਭੈਰੋਨਾਥ ਦਰਸ਼ਨ ਕਰ ਲਏ ਤੇ ਹੁਣ ਆਪਾਂ ਜਾਵਾਂਗੇ ਆਦਕਵਾਰੀ। ਆਦਕਵਾਰੀ ਕਹਿੰਦੇ ਗੁਫਾ ਦੇ ਵਿੱਚ ਦਰਸ਼ਨ ਕਰਕੇ ਉਸ ਤੋਂ ਬਾਅਦ ਥੱਲੇ ਜਾਵਾਂਗੇ। ਉਸ ਤੋਂ ਬਾਅਦ ਕਰਦੇ ਹਾਂ ਵਲੋਗ the and. ਹਾਂਜੀ, ਆਪਾਂ ਆਦਕਵਾਰੀ ਫਿਰ ਦੁਬਾਰਾ ਪਹੁੰਚ ਚੁੱਕੇ ਹਾਂ ਮਾਤਾ ਵੈਸ਼ਨੋ ਤੇ ਆਪਾਂ ਭੈਰੋਨਾਥ ਜੀ ਦੇ ਦਰਸ਼ਨ ਕਰਕੇ। ਤੁਸੀਂ ਦੇਖ ਸਕਦੇ ਹੋ ਪਿੱਛੇ ਕਿੰਨਾ ਬੱਦਲ ਦੁਬਾਰਾ ਹੋਇਆ ਪਿਆ। ਅੱਜ ਆਪਾਂ ਫੇਰ ਰਾਤ ਇੱਥੇ ਸਟੇ ਕਰਾਂਗੇ ਲੱਗ ਰਿਹਾ ਮੈਨੂੰ, ਕਿਉਂਕਿ ਆਪਣਾ ਨੰਬਰ ਹੈ ਤਿੰਨ ਸੌ ਛੱਤੀ, ਦੋ ਸੌ ਪਚਾਨਵੇਂ ਨੰਬਰ ਪਰਚੀ ਚੱਲਦੀ ਪਈ ਹੈ, ਜੋ ਗੁਫਾ ਵਿੱਚ ਦਰਸ਼ਨ ਆਪਾਂ ਕਰਨੇ ਆ। ਕਹਿੰਦੇ ਉੱਥੇ ਮਾਤਾ ਆਪ ਭਗਤੀ ਕਰਦੇ ਹੁੰਦੇ ਸੀ, ਨੌ ਮਹੀਨੇ ਭਗਤੀ ਕੀਤੀ ਮਾਤਾ ਨੇ। ਦਰਸ਼ਨ ਕਰਾਂਗੇ ਕੋਈ ਨਹੀਂ ਆਪਾਂ ਅੱਜ, ਕੋਈ ਗੱਲ ਨਹੀਂ। ਆਦਕਵਾਰੀ ਦਾ ਵਿਊ ਚੈੱਕ ਕਰੋ ਤੁਸੀਂ, ਇੰਨਾ ਬੱਦਲ ਤੁਸੀਂ ਦੇਖ ਸਕਦੇ, ਪਿੱਛੇ ਬੱਦਲਾਂ ਕਰਕੇ ਹਨੇਰਾ ਹਨੇਰਾ ਹੋਇਆ ਪਿਆ ਸਾਰਾ। ਹਾਂਜੀ, ਆਪਣੀ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਹੋ ਗਈ ਪੂਰੀ, ਦੇਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਆਪਾਂ ਟ੍ਰੇਨ ਫੜਦੇ ਹਾਂ ਕਟੜੇ ਤੋਂ ਜੰਮੂ ਜਾਣ ਵਾਸਤੇ। ਦੇਖ ਸਕਦੇ ਹੋ ਕਿੰਨੀ ਰੌਣਕ ਹੈ ਇੱਥੇ ਪਿੱਛੇ। ਹਾਂਜੀ, ਆਪਾਂ ਕਟੜੇ ਪਹੁੰਚ ਗਏ ਹਾਂ ਤੇ ਨਹਾ ਲਏ ਆ, ਫਰੈਸ਼ ਵਗੈਰਾ ਹੋ ਗਏ, ਕੱਪੜੇ ਕੁਪੜੇ ਚੇਂਜ ਕਰ ਲਏ। ਹੁਣ ਆਪਾਂ ਪ੍ਰਸ਼ਾਦ ਵਗੈਰਾ ਲੈਂਦੇ ਹਾਂ। ਇਸ ਤੋਂ ਬਾਅਦ ਆਪਾਂ ਕਰਦੇ ਹਾਂ ਵਲੋਗ the and. ਹੁਣ ਆਪਾਂ ਜਾਣਾ ਜੰਮੂ, ਕਟੜੇ ਤੋਂ ਟ੍ਰੇਨ ਲੈਣਾ ਜੰਮੂ ਦੀ। ਨੈਕਸਟ ਬਹੁਤ ਜਲਦੀ ਪਾਵਾਂਗੇ। ਲਾਈਕ ਕਮੈਂਟ ਜ਼ਰੂਰ ਕਰਿਓ ਆਪਣਾ। ਜੇ ਤੁਹਾਨੂੰ ਆਹ ਵਲੋਗ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਕਰਿਓ।
Yeah.